ਚਮਕੌਰ ਯੁੱਧ ਵਿੱਚ ਵੱਡੇ ਪੁੱਤਰ ਵਾਰਨ ਪਿੱਛੋਂ ਕੱਲ ਮੁਕੱਲੇ ਦਸਵੇਂ ਪਾਤਸ਼ਾਹ ਮਾਛੀਵਾੜੇ ਦੇ ਜੰਗਲ ਵੱਲ ਹੋ ਤੁਰੇ। ਉਸ ਕਸ਼ਟਾਂ ਭਰੇ ਸਫ਼ਰ ਦਾ ਵਰਣਨ ਰਾਮੂਵਾਲੀਆ ਜੱਥਾ ਇੰਜ ਕਰਦਾ ਹੈ।
ਗੁਰੂ ਰੂਪ ਖਾਲਸੇ ਦਾ ਕਿਹਾ ਮੰਨ ਕੇ ਦਾਤੇ ਹੋ ਤੁਰੇ ਵਿਦਾ। ਅੱਧੀ ਰਾਤ ਨੂੰ ਗੜ੍ਹੀ ਚੋਂ ਬੂਹਾ ਭੰਨ ਕੇ ਗਏ ਲਹਿੰਦੇ ਨੂੰ ਸਦਾ।
ਗਏ ਪੀਰ ਹਿੰਦ ਨਾਲ ਉੱਚੀ ਸੁਰ ਦੇ ਕਹਿਤਾ ਜੰਗੀ ਖਾੜੇ ਨੂੰ। ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਸਾਗਰਾਂ 'ਚ ਠਿੱਲ ਪਏ ਜਹਾਜ਼ ਤੋਂ ਬਿਨਾਂ ਪਾਰ ਦਾ ਇਰਾਦਾ ਸੀ। ਜੋੜਾ ਘੋੜਾ ਅਤੇ ਬਾਜ਼ ਤਾਜ ਤੋਂ ਬਿਨਾਂ ਤੁਰੇ ਪਾ ਪਿਆਦਾ ਸੀ।
ਮੱਚ ਰਹੀ ਵਿੱਚ ਜ਼ੁਲਮਾਂ ਦੀ ਚੁਰ ਦੇ ਪਾ ਕੇ ਖੂਨ ਗਾੜ੍ਹੇ ਨੂੰ। ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਖੱਟੀ ਰੋੜ੍ਹ ਕੇ ਤੇ 39 ਸਾਲਾਂ ਦੀ ਹੱਸ ਰਿਹਾ ਸੇਠ ਸੀ।
ਵਾਹ ਕਰਤਾਰ।
ਕਤਲ ਕਰਾਈ ਜੋੜੀ ਵੱਡੇ ਲਾਲਾਂ ਦੀ ਨਜ਼ਰਾਂ ਦੇ ਹੇਠ ਸੀ।
ਸਾਰੇ ਵੈਰੀ ਡੰਗਰ ਬਣਾ ਤੇ ਮੁਰਦੇ ਰੋਕਤਾ ਉਜਾੜੇ ਨੂੰ। ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਗਰਜੇ ਬੱਦਲ ਬਿਜਲੀ ਕੜਕਦੀ, ਕੰਨ ਮੁੰਦੇ ਸ਼ੋਰ ਨੇ। ਖੌਫ ਨਾਲ ਛਾਤੀ ਸ਼ੇਰਾਂ ਦੀ ਧੜਕਦੀ, ਛੱਡ ਟੁਰੇ ਘੋਰ ਨੇ।
ਪੱਥਰਾਂ ਦੇ ਕਾਲਜੇ ਵੀ ਜਾਂਦੇ ਠੁਰਦੇ ਤੱਕ ਪਾਲੇ ਗਾੜ੍ਹੇ ਨੂੰ। ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਕਦਮਾਂ ਦੇ ਹੇਠ ਸੱਪਾਂ ਦੀਆਂ ਫਣੀਆਂ, ਭਾਣਾ ਉੱਡੇ ਜ਼ਵਾ ਦੇ। ਆਉਂਦੇ ਜ਼ੋਰ ਪਾਕੜੀ ਗੜੇ ਤੇ ਕਣੀਆਂ, ਝੋਲੇ ਵਗੇ ਹਵਾ ਦੇ।
ਜਾਂਦੇ ਦੇਖ ਅਰਸ਼ਾਂ ਦੇ ਵਸ ਝੁਰਦੇ, ਜੰਝੋਂ ਬਿਨਾਂ ਲਾੜੇ ਨੂੰ ਜੀ, ਜੰਝੋਂ ਬਿਨਾਂ ਲਾੜੇ ਨੂੰ। ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਵੈਰੀਆਂ ਦੇ ਖੂਨ ਸੇ ਧਰਤ ਸਿੰਜਤੀ, ਮਾਰਤੀਆਂ ਖੂਹਣੀਆਂ। ਅਰਜਨ ਕੈਰੋਂ ਰੂਪੀ ਰੂਈ ਪਿੰਜਤੀ, ਵੱਟਤੀਆਂ ਪੂਣੀਆਂ।
ਰੱਜੇ ਬਘਿਆੜ ਜੈਸੇ ਛੱਡ ਤੁਰਦੇ ਲੇਲਿਆਂ ਦੇ ਵਾੜੇ ਨੂੰ। ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।
ਖਾਤਰ ਆਜ਼ਾਦੀ ਦੀ ਜਾਫਰ ਜਾਲ ਦੇ, ਭੁੱਖੇ ਦਿਨਾਂ ਤਿੰਨਾਂ ਦੇ, ਹੁੰਜ ਗਏ ਜੰਗਲ ਵਿੱਚ ਸਿੰਘ ਨਾਲ ਦੇ, ਆਏ ਸਾਥ ਜਿਨ੍ਹਾਂ ਦੇ।
ਪਾਰਸ ਵਸਫ ਦਸ਼ਮੇਸ਼ ਗੁਰ ਦੇ,
ਦੇਣ ਤੀਰ ਮਾੜੇ ਨੂੰ ਜੀ, ਦੇਣ ਤੀਰ ਮਾੜੇ ਨੂੰ। ਨੰਗੇ ਪੈਰੀਂ ਮਾਲਕ ਅਨੰਦਪੁਰ ਦੇ ਜਾਂਦੇ ਮਾਛੀਵਾੜੇ ਨੂੰ।